ਪਾਠ 8ਵਾਂ, ਪਿਆਰ ਦਾ ਧਾਗਾ—ਰੱਖੜੀ। ਉਦੇਸ਼: ਰੱਖੜੀ ਦੇ ਤਿਉਹਾਰ ਦਾ ਭੈਣ ਭਰਾ ਲਈ ਮਹੱਤਵ। ਰੱਖੜੀ ਸਿਰਫ ਇੱਕ ਧਾਗਾ ਨਹੀਂ ਹੁੰਦਾ, ਪਿਆਰ ਸੱਚਾ ਇਹ ਝੂਠ ਨਹੀਂ ਹੁੰਦਾ। ਵੱਖ-ਵੱਖ ਰੰਗ ਇਸ ਦੇ ਪਿਆਰੇ ਲੱਗਦੇ, ਭਰਾ ਦੇ ਗੁੱਟ ਤੇ ਬਾਖੂਬੀ ਸਜਦੇ, ਕਹਿੰਦੇ ਸੁਖੀ ਵਸਣ ਬਸ ਵੀਰ ਸਭ ਦੇ। ਇਸ ਵਿੱਚ ਰੀਝਾਂ ਜੜੀਆਂ ਹੁੰਦੀਆਂ, ਭੈਣਾਂ ਦੀਆਂ ਮੰਗੀਆਂ ਖੈਰਾਂ ਹੁੰਦੀਆਂ, ਤੰਦਾਂ ਪਿਆਰ ਦੀਆਂ ਬੁਣੀਆਂ ਹੁੰਦੀਆਂ, ਜ਼ਿੰਦਗੀ ਭਰ ਹਿਫਾਜ਼ਤ ਦੀ ਕਸਮ ਹੈ ਚੱਲਦੀ, ਭਰਾ ਦੇ ਨਾਲ ਭੈਣ ਦੀ ਦੁਆ ਹੈ ਚੱਲਦੀ, ਇੱਕ ਦੂਜੇ ਦੇ ਦਿਲ 'ਚ ਜਗ੍ਹਾ ਹੈ ਮਲਦੀ। ਵੀਰ ਚਾਹੁੰਦਾ ਭੈਣ ਖੁਸ਼ ਹੋ ਵਸੇ, ਜ਼ਿੰਦਗੀ ਭਰ ਉਹ ਸਦਾ ਹੈ ਹੱਸੇ, ਪਰਿਵਾਰ ਆਪਣੇ ਵਿੱਚ ਸਦਾ ਹੈ ਰਸੇ, ਭੈਣ ਦੇ ਲਈ ਵੀਰ ਪੱਕੀ ਢਾਲ, ਘਰ ਦੀ ਸ਼ਾਨ ਵੀਰਾਂ ਦੇ ਨਾਲ, ਭੈਣ ਦੇ ਚਾਅ ਵੀਰਾਂ ਦੇ ਨਾਲ। ਰੱਖੜੀ ਸਿਰਫ ਇੱਕ ਧਾਗਾ ਨਹੀਂ ਹੁੰਦਾ, ਪਿਆਰ ਸੱਚਾ ਇਹ ਝੂਠ ਨਹੀਂ ਹੁੰਦਾ। ਕੀ ਸਿੱਖਿਆ? ਭੈਣ ਭਰਾਵਾਂ ਦੇ ਇੱਕ ਦੂਜੇ ਪ੍ਰਤੀ ਜਜ਼ਬਾਤ ਦੀ ਅਹਿਮੀਅਤ।